ਹੈ ਮਾਣ ਸਾਨੂੰ ਆਪਣੇ ਪੰਜਾਬ ਤੇ, ਹੈ ਮਾਣ ਸਾਨੂੰ ਆਪਣੇ ਪੰਜਾਬ ਤੇ, ਪੰਜਾਬੀ ਸਾਡੇ ਦੁੱਖ ਕਿਸੇ ਦਾ ਨਾ ਬਰਦਾਸ਼ਤ ਕਰਦੇ ਨੇ। ਔਖੇ ਟਾਈਮ ਸਭ ਦੇ ਬਿਨਾਂ ਬੁਲਾਇਆਂ ਨਾਲ ਜਾ ਖੜ੍ਹਦੇ ਨੇ। ਔਖੇ ਟਾਈਮ ਸਭ ਦੇ ਬਿਨਾਂ ਬੁਲਾਇਆਂ ਨਾਲ ਜਾ ਖੜ੍ਹਦੇ ਨੇ। ਫਿਰ ਜਾਨ ਨੂੰ ਤਲੀ 'ਤੇ ਧਰਦੇ ਨੇ। ਮੁਸੀਬਤਾਂ ਦਾ ਡਟ ਕੇ ਮੁਕਾਬਲਾ ਕਰਦੇ ਨੇ। ਕੰਮ ਕਿੰਨਾ ਵੀ ਔਖਾ ਹੋਵੇ, ਕੰਮ ਕਿੰਨਾ ਵੀ ਔਖਾ ਹੋਵੇ, ਜਾਨ ਦੀ ਪਰਵਾਹ ਨਾ ਕਰਦੇ ਨੇ। ਔਖੇ ਟਾਈਮ ਸਭ ਦੇ ਬਿਨਾਂ ਬੁਲਾਇਆਂ ਨਾਲ ਜਾ ਖੜ੍ਹਦੇ ਨੇ। ਔਖੇ ਟਾਈਮ ਸਭ ਦੇ ਪੰਜਾਬੀ ਸਾਡੇ ਬਿਨਾਂ ਬੁਲਾਇਆਂ ਨਾਲ ਜਾ ਖੜ੍ਹਦੇ ਨੇ। ਲਿਖਣ ਵਾਲੇ ਐਵੇਂ ਤਾਂ ਨਹੀਂ ਗੀਤਾਂ ਵਿੱਚ ਪੰਜਾਬੀਆਂ ਦੀਆਂ ਤਾਰੀਫਾਂ ਕਰਦੇ ਨੇ। ਪੈਸਾ ਬੇਸ਼ੱਕ ਘੱਟ ਬਣਦਾ, ਪੈਸਾ ਬੇਸ਼ੱਕ ਘੱਟ ਬਣਦਾ, ਖਰਚਣ ਲੱਗੇ ਪਰਵਾਹ ਨਾ ਕਰਦੇ ਨੇ। ਆਹ ਵੇਖ ਲਓ, ਹੜ੍ਹਾਂ ਦੇ ਦੌਰ ਦੇ ਵਿੱਚ ਇਨਸਾਨਾਂ ਦੀ ਸਹਾਇਤਾ ਤਾਂ ਕਰਨੀ ਸੀ, ਹੜ੍ਹਾਂ ਦੇ ਦੌਰ ਦੇ ਵਿੱਚ ਇਨਸਾਨ ਦੀ ਸਹਾਇਤਾ ਤਾਂ ਕਰਨੀ ਸੀ, ਨਾਲ ਬੇਜ਼ਬਾਨਾਂ ਡੰਗਰਾਂ ਦੀ, ਦਰਵੇਸ਼ਾਂ ਦੀ ਵੀ ਸਹਾਇਤਾ ਕਰਦੇ ਨੇ। ਡੰਗਰਾਂ ਅਤੇ ਦਰਵੇਸ਼ਾਂ ਦੀ ਵੀ ਸਹਾਇਤਾ ਕਰਦੇ ਨੇ।